ਕਾਂਗਰਸ ਦੀ ਘਟੀਆ ਰਾਜਨੀਤੀ ਸਾਹਮਣੇ ਆਈ ਹੈ ਤੇ ਜਿਹੜੇ ਕਾਂਗਰਸ ਦੇ ਐਮਪੀ ਤੇ ਐਤਕੀ ਚੁਣਾਵ ਲੜਨ ਵਾਲੇ ਗੁਰਜੀਤ ਸਿੰਘ ਔਜਲਾ ਜੀ ਨੇ ਐਸਸੀ ਸਮਾਜ ਨੂੰ ਚੇਨੀਆਂ ਖਿੱਚਣ ਵਾਲਾ ਤੇ ਚੋਰ ਕਰਾਰ ਦਿੱਤਾ। ਅੱਜ ਅੰਬੇਦਕਰ ਸਾਹਿਬ ਦੀ ਆਤਮਾ ਰੋਂਦੀ ਹੋਣੀ ਹੈ ਕਿ ਅੱਜ ਦੇ ਸਮਾਜ ਵਿੱਚ ਵੀ ਐਸੇ ਲੋਕ ਨੇ, ਘਟੀਆ ਸੋਚ ਵਾਲੇ, ਜਿਹੜੇ ਕਿ ਮੋਦੀ ਜੀ ਬਰਾਬਰੀ ਦਾ ਦਰਜਾ ਦੇ ਰਹੇ ਨੇ, ਸਮਾਜ ਦੇ ਘਰ ਘਰ ਤੱਕ ਸੁਵਿਧਾਵਾਂ ਪਹੁੰਚਾ ਰਹੇ ਨੇ ਤੇ ਕਾਂਗਰਸ ਦੇ ਔਜਲਾ ਜੀ ਉਹਨਾਂ ਨੂੰ ਚੋਰ ਠਹਿਰਾ ਰਹੇ ਨੇ। ਤੇ ਮੈਂ ਸਮਝਦਾ ਔਜਲਾ ਜੀ ਨੂੰ ਮੂੰਹ ਤੋੜ ਸਮਾਜ ਜਵਾਬ ਦੇਵੇਗਾ। ਅੱਜ ਸਮਾਜ ਦੇ ਸਾਥੀ ਵੱਡੇ ਅਫਸਰ ਨੇ, ਵੱਡੇ ਮੰਤਰੀ ਨੇ, ਹਰ ਵੱਡੇ ਅਹੁਦੇ ਦੇ ਉੱਤੇ ਅੱਜ ਸਮਾਜ ਦੇ ਕੋਵਿੰਦ ਸਾਹਿਬ ਨੂੰ ਅਸੀਂ ਰਾਸ਼ਟਰਪਤੀ ਬਣਾਇਆ ਭਾਜਪਾ ਨੇ। ਸੋ ਸਮਾਜ ਦੇ ਹਰ ਪਾਰਟੀ ਨੇਤਾ ਅੱਗੇ ਵਧੇ ਨੇ ਤੇ ਤੁਸੀਂ ਉਹਨਾਂ ਨੂੰ ਚੋਰ ਸਮਝਦੇ ਹੋ? ਔਜਲਾ ਸਾਹਿਬ, ਤੁਸੀਂ ਪਾਰਲੀਮੈਂਟ ਜਾਣ ਦੇ ਕਾਬਿਲ ਹੀ ਨਹੀਂ। ਇਸੇ ਕਰਕੇ ਜਨਤਾ ਤੁਹਾਡੀ ਜ਼ਮਾਨਤ ਜ਼ਬਤ ਕਰਾਏਗੀ। ਇਸੇ ਤਰ੍ਹਾਂ ਤੁਹਾਡਾ ਇੱਕ ਨੇਤਾ ਮਨੀ ਸ਼ੰਕਰ ਅਈਅਰ, ਉਹਨੇ ਵੀ ਕਹਿਤਾ ਕਿ ਪਾਕਿਸਤਾਨ ਤੋਂ ਡਰੋ, ਉਹਨੇ ਚੂੜੀਆਂ ਨਹੀਂ ਪਾਈਆਂ, ਜਵਾਬ ਦੇਵੇਗਾ। ਉਹ ਤੁਸੀਂ ਪਾਕਿਸਤਾਨ ਦੇ ਏਜੰਟ ਹੋ ਕਾਂਗਰਸ ਵਾਲਿਓ। ਕਾਂਗਰਸ ਦਾ ਹੱਥ ਪਾਕਿਸਤਾਨ ਦੇ ਨਾਲ ਹੈ। ਤੇ ਮੋਦੀ ਜੀ ਨੇ ਅੱਗੋਂ ਜਵਾਬ ਦਿੱਤਾ, ਬੱਬਰ ਸ਼ੇਰ ਪ੍ਰਧਾਨ ਮੰਤਰੀ ਨੇ, ਕਿ ਚੂੜੀਆਂ ਨਹੀਂ ਪਾਈਆਂ ਜੇ ਪਾਕਿਸਤਾਨ ਨੇ ਤੇ ਅਸੀਂ ਪਵਾ ਦਿਆਂਗੇ। ਧੂਲ ਚਟਾਈ ਮੋਦੀ ਜੀ ਨੇ ਪਾਕਿਸਤਾਨ ਦੇ ਆਤੰਕਵਾਦੀਆਂ ਨੂੰ ਔਰ ਅਭਿਨੰਦਨ ਜੀ ਸ਼ਾਨ ਨਾਲ ਵਾਪਸ ਆਏ। ਪਾਕਿਸਤਾਨ ਕੰਗਾਲ ਹੋ ਕੇ ਇਕੱਲਾ ਰਹਿ ਗਿਆ ਦੁਨੀਆ 'ਚ, ਸਾਰੀ ਦੁਨੀਆ ਮੋਦੀ ਦੇ ਨਾਲ ਹੈ। ਇਹ ਕਾਂਗਰਸ ਜਿਹੜੀ ਹੈ ਦੇਸ਼ ਨੂੰ ਬਰਬਾਦ ਕਰ ਦੇਗੀ। ਇਹ ਕਹਿੰਦੀ ਹੈ ਜਿਹੜੀ ਤਿੰਨ ਸੌ ਸੱਤਰ ਹਟਾ ਕੇ ਅਸੀਂ ਕਸ਼ਮੀਰ ਨੂੰ ਭਾਰਤ ਦਾ ਹਿੱਸਾ ਬਣਾਇਆ, ਇਹ ਕਹਿੰਦੇ ਨੇ ਅਸੀਂ ਤਿੰਨ ਸੌ ਸੱਤਰ ਵੀ ਹਟਾ ਦਿਆਂਗੇ। ਕੀ ਤੁਸੀਂ ਆਤੰਕਵਾਦ ਦੇ ਸਮਰਥਕ ਹੋ ਕਾਂਗਰਸ ਵਾਲੋ? ਇਹ ਕਹਿੰਦੇ ਨੇ ਕਿ ਅਸੀਂ ਘੁਸਪੈਠ ਜਿਹੜੀ ਬੰਗਲਾਦੇਸ਼ੀਆਂ ਨੇ ਕੀਤੀ ਹੈ ਔਰ ਲੱਖਾਂ ਦੀ ਤਾਦਾਦ ਦੀ ਕਾਂਗਰਸ ਨੇ ਕਰਾਈ ਉੱਨੀ ਸੌ ਇਕਹੱਤਰ ਵਿੱਚ, ਉਹ ਅਸੀਂ ਵਾਪਸ ਲੈ ਲਾਂਗੇ ਕਾਨੂੰਨ। ਇਹਦਾ ਮਤਲਬ ਉਹ ਘੁਸਪੈਠੀਏ ਆਤੰਕਵਾਦੀ ਸਾਡੇ ਦੇਸ਼ ਦੇ ਨਾਗਰਿਕਾਂ ਦੀ ਜਾਨ ਲੈਂਦੇ ਰਹਿਣ। ਇਹ ਕਾਂਗਰਸੀਆਂ ਨੇ ਸਿੱਖਾਂ ਦਾ ਨਰਸੰਹਾਰ ਕੀਤਾ ਉੱਨੀ ਸੌ ਚੁਰਾਸੀ ਦੇ ਦੰਗਿਆਂ 'ਚ। ਇਹ ਕਾਂਗਰਸੀਆਂ ਨੇ ਉੱਨੀ ਸੌ ਪਝੱਤਰ ਦੇ ਵਿੱਚ ਐਮਰਜੈਂਸੀ ਲੈ ਕੇ ਲੋਕਤੰਤਰ ਦੀ ਹੱਤਿਆ ਕੀਤੀ। ਕਾਂਗਰਸ ਹੁਣ ਚਾਲੀ ਤੇ ਰਹਿ ਗਈ ਹੈ। ਮੋਦੀ ਜੀ ਕਹਿੰਦੇ ਨੇ ਅਬ ਕੀ ਬਾਰ ਚਾਰ ਸੌ ਕੇ ਪਾਰ, ਕਾਂਗਰਸ ਤੇ ਰਾਹੁਲ ਗਾਂਧੀ ਕਹਿੰਦੇ ਨੇ ਅਬ ਕੀ ਬਾਰ ਚਾਲੀ ਦੇ ਪਾਰ।
ਪਰ ਮਲਿਕ ਸਾਹਿਬ, ਇੱਥੇ ਸਵਾਲ ਇਹ ਹੈ ਕਿ ਉਹਨਾਂ ਨੇ ਔਜਲਾ ਸਾਹਿਬ ਨੇ ਮਾਫੀ ਮੰਗੀ, ਉਹਨਾਂ ਨੇ ਕਿ ਇਹ ਸਿਆਸਤ ਦੀਆਂ ਰੋਟੀਆਂ ਸੇਕੀ ਜਾ।
ਐਸਾ ਹੈ ਕਿ ਔਜਲਾ ਜੀ ਦਾ ਆਪਣੀ ਜ਼ੁਬਾਨ ਤੇ ਕੰਟਰੋਲ ਨਹੀਂ, ਉਹ ਰਾਹੁਲ ਗਾਂਧੀ ਦੇ ਚੇਲੇ ਨੇ, ਉਹਦੀ ਵੀ ਜ਼ੁਬਾਨ ਪਾਰਲੀਮੈਂਟ ਵਿੱਚ ਫਿਸਲ ਜਾਂਦੀ ਹੈ, ਫਿਰ ਉਹ ਮਾਫੀਆਂ ਮੰਗਦਾ ਹੈ। ਤੇ ਔਜਲਾ ਜੀ, ਤੁਸੀਂ ਤਾਂ ਕਾਬਲ ਹੀ ਨਹੀਂ। ਇਹਦਾ ਮਤਲਬ ਪਾਰਲੀਮੈਂਟ ਪਾਰਲੀਮੈਂਟ ਜਾਣ ਦੇ ਕਾਬਲ ਹੀ ਨਹੀਂ ਕਿ ਤੁਹਾਡਾ ਜ਼ੁਬਾਨ ਤੇ ਤੇ ਦਿਮਾਗ ਤੇ ਕੰਟਰੋਲ ਨਹੀਂ ਹੈ।
ਲੇਕਿਨ ਮਲਕ ਸਾਹਿਬ ਅੱਜ ਉਹਨਾਂ
ਤੇ ਉਸ ਕਰਕੇ ਐਸਸੀ ਸਮਾਜ ਪੰਜਾਹ ਕਰੋੜ ਹੈ ਜੀ, ਪੰਜਾਹ ਕਰੋੜ ਸਮਾਜ ਨੇ ਮਾਫੀ ਦੇ ਦਿੱਤੀ ਹੈ। ਪੰਜਾਹ ਕਰੋੜ ਜਮਾ ਜਿਹੜਾ ਸਮਾਜ ਹੈ ਨਾ, ਉਹਦੇ ਮਾਧਿਅਮ ਨਾਲ ਤੁਹਾਡੀ ਜ਼ਮਾਨਤ ਜਦੋਂ ਜ਼ਬਤ ਹੋਏਗੀ ਨਾ, ਤਾਂ ਤੁਹਾਨੂੰ ਪਤਾ ਲੱਗੇਗਾ ਕਿ।
ਜੈ ਸੰਵਿਧਾਨ ਸਮਾਜ ਦਾ ਸੇਵਾਦਾਰ ਪ੍ਰਤੀਕ ਗੱਬਰ। ਭਗਵਾਨ ਵਾਲਮੀਕੀ ਮਜ਼ਹਬ ਧਰਮ ਸਮਾਜ ਦੇ ਮੰਚ ਤੋਂ ਇਹ ਸਾਰਾ ਉਪਰਾਲਾ ਕੀਤਾ ਗਿਆ ਜੀ। ਬੜੀ ਦੁਖੀ ਤੋਂ ਦੱਸਣਾ ਪੈਂਦਾ ਹੈ ਕਿ ਸਾਡੇ ਜ਼ਿਲ੍ਹੇ ਦੇ ਮਾਨਯੋਗ ਔਜਲਾ ਜੀ ਦੋ ਵਾਰੀ ਸਾਡੇ ਹੀ ਸਮਾਜ ਦੀਆਂ ਵੋਟਾਂ ਨਾਲ ਐਮਪੀ ਬਣੇ, ਜਿਨ੍ਹਾਂ ਦੀ ਗੰਦੀ ਸੋਚ ਨੇ ਅੱਜ ਸਾਡੇ ਸਮਾਜ ਦੇ ਬੱਚੇ ਬੱਚੇ ਦਿਲਾਂ 'ਚ ਸੂਈਆਂ ਚੁੱਭੀਆਂ। ਅਸੀਂ ਉਸ ਦੇ ਬਦਲੇ 'ਚ ਦੋ ਹਜ਼ਾਰ ਇੱਕੀ ਦੇ ਵਿੱਚ ਡੀਸੀ ਕਾਂਗਰਸੀ ਵੱਲੋਂ ਅਟਾਰੀ ਹਲਕੇ 'ਚੋਂ ਵਾਲਮੀਕੀ ਆਸ਼ਰਮ ਧੂਣਾ ਸਾਹਿਬ ਟਰਸਟ ਦੇ ਨਾਲ ਹੀ ਸਾਡਾ ਡੇਰਾ ਜੀ। ਉੱਥੇ ਸੰਤ ਗਰਧਾਰੀ ਨਾਥ ਦੇ ਉੱਤੇ ਤਿੰਨ ਸੌ ਛਿਹੱਤਰ ਦਾ ਜਬਰੀ ਪਰਚਾ ਦਰਜ ਕਰਾਇਆ ਗਿਆ ਤੇ ਸਾਡੇ ਸਮਾਜ ਵੱਲੋਂ ਸੰਘਰਸ਼ ਕਰਕੇ ਪਰਚਾ ਕੈਂਸਲ ਕੀਤਾ। ਇਹ ਸਾਡੀ ਕਾਂਗਰਸ ਦੀ ਗੰਦੀ ਸੋਚ ਕਰਕੇ ਜਿਹੜਾ ਉਹਨਾਂ ਨੇ ਵਾਰ-ਵਾਰ ਸਾਨੂੰ ਦਲੀਲ ਕੀਤਾ, ਉਹਦੀ ਮਾਫੀ ਵੀ ਮੰਗੀ ਤੀਰਥ ਤੋਂ, ਲੇਕਿਨ ਵੋਟਾਂ ਵਿੱਚ ਬਦਲਾ ਲੈਣ ਦਾ ਮੌਕਾ ਇੱਕੋ ਹੀ ਆ। ਵੋਟਾਂ 'ਚੋਂ ਸੰਵਿਧਾਨ ਦੇ ਮਾਧਿਅਮ ਦੇ ਉੱਤੋਂ ਅਸੀਂ ਵੋਟਾਂ 'ਚ ਬਦਲਾ ਲਾਵਾਂਗੇ। ਬਿਲਕੁਲ ਕਾਂਗਰਸ ਦਾ ਬਾਈਕਾਟ ਕਰਾਂਗੇ ਅਸੀਂ। ਕਾਂਗਰਸ ਨੂੰ ਬਿਲਕੁਲ, ਚਾਹੇ ਵੋਟਾਂ ਅਕਾਲੀ ਦਲ ਨੂੰ ਪਾਓ, ਚਾਹੇ ਬੀਜੇਪੀ ਨੂੰ ਪਾਓ, ਲੇਕਿਨ ਕਾਂਗਰਸ ਨੂੰ ਵੋਟ ਸਾਡਾ ਸਮਾਜ ਨਹੀਂ ਪਏਗਾ। ਇਹਨਾਂ ਲਫ਼ਜ਼ਾਂ ਨਾਲ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅਸੀਂ ਰੋਟੀਆਂ ਕੋਈ ਸਿੱਖ ਦੀ ਲੋੜ ਨਹੀਂ ਆ। ਦੇਖੋ, ਮਾਫੀ ਮੰਗੀ ਆ ਵਾਲਮੀਕੀ ਧੂਣਾ ਸਾਹਿਬ ਟਰਸਟ ਤੇ ਜਾ ਕੇ, ਉਹਨਾਂ ਨੂੰ ਪੈਸੇ ਦਿੱਤੇ ਗਏ।
ਕੈਮਰੇ। ਹਾਂਜੀ
ਉੱਥੇ ਜਿਹੜਾ ਗੱਦੀ ਨਸ਼ੀਨ ਸੰਤ ਮਕੀਦਨਾਥ ਆ, ਉੱਥੇ ਦਾ ਕਿਰਦਾਰ ਆ ਓਮ ਪ੍ਰਕਾਸ਼ ਗੱਬਰ, ਜਿਹੜਾ ਹਰ ਪਾਰਟੀ ਕੋਲ ਪੈਸੇ ਲੈ ਕੇ ਆਪੇ ਮਾਫੀ ਦੇ ਦਿੰਦਾ।
ਹਾਂਜੀ ਅੱਛਾ
ਸਮਾਜ ਉਹਦਾ ਕੋਈ ਵਿਕਿਆ ਨਹੀਂ ਪਿਆ।
ਹਾਂਜੀ।
ਸਮਾਜ ਹਰ ਬੰਦਾ ਆਪਣੇ ਆਪ ਤੇ ਡਿਪੈਂਡ ਕਰਦਾ ਆ, ਉਹਦੇ ਨਾਲ ਜੁੜਿਆ ਨਹੀਂ ਪਿਆ। ਅਸੀਂ ਸਮਾਜ ਨਾਲ ਜੁੜੇ ਪਏ ਆ ਜੀ। ਅਸੀਂ ਤਾਂ ਜ਼ਮੀਨ ਦੇ ਜ਼ਮੀਨੀ ਨੇਤਾ ਆ, ਉੱਪਰ ਦੇ ਨੇਤਾ ਨਹੀਂ। ਉਹ ਠਾ ਕੇ ਇੱਕ ਨੰਬਰ ਦਾ
ਜਿੱਦਾਂ ਦੀ ਉਹ ਔਜਲਾ ਸਾਹਿਬ ਦੀ ਵੀਡੀਓ ਵਾਇਰਲ ਹੋਈ ਹੈ, ਨਛੱਤਰ ਨਾਥ ਜੀ ਦੀ ਵੀਡੀਓ ਵਾਇਰਲ ਹੋਈ ਹੈ ਇਹਨਾਂ ਦੇ।
ਨਛੱਤਰ ਵੀ ਕੁੜੀ ਕਢਾ ਕੇ ਚੋਰ ਆ ਇੱਕ ਨੰਬਰ ਦਾ।
ਅੱਛਾ,
ਉਹਨੇ ਵੀ ਇੱਕ ਕੁੜੀ ਨੂੰ ਪਹਿਲਾਂ ਭੈਣ ਕਹਿ ਕੇ ਉਹਨਾਂ ਨਾਲ ਵਿਆਹ ਕਰਾਇਆ, ਹੁਣ ਕੋਈ ਜੋ ਜਨਾਨੀ ਉਹਦੇ ਨਾਲ ਜਿਹਨੂੰ ਭੈਣ ਕਹਿ ਕੇ ਉੱਤੇ ਜਾ ਯਕੀਨ ਕੀ ਕਰਾਂਗੇ ਇੱਥੇ?
ਫਿਰ ਵਾਲਮੀਕ ਭਾਈਚਾਰਾ ਉਹਨਾਂ ਦੇ ਹੱਕ 'ਚ ਆ।
ਉਹਦਾ ਉਹਨਾਂ ਆਊਟ ਆ ਜੀ ਉਹਨਾਂ ਦੇ।
ਅੱਛਾ, ਵਾਲਮੀਕ ਭਾਈਚਾਰਾ ਉਹਨਾਂ ਦੇ।
ਮੇਰੇ ਨਾਲ ਡਿਬੇਟ ਕਰੇ, ਇੱਕ ਕੁੜੀ ਨੂੰ ਭੈਣ ਕਹਿ ਕੇ, ਬੇਟੀ ਕਹਿ ਕੇ ਉਹਨਾਂ ਨਾਲ ਵਿਆਹ ਕਰਾਉਣਾ ਕਿੱਥੋਂ ਦੀ ਨਿਊਜ਼
ਹਾਂਜੀ, ਪਰ ਉਹ ਤੇ ਆਪਣੇ ਸਾਰੇ ਸਮਾਜ ਨੂੰ ਵੀਡੀਓ ਫੈਲਾ ਕੇ ਸਾਰਿਆਂ ਨੂੰ ਇਕਜੁੱਟ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਭਾਜੀ ਉਹ ਖੋਤੀ ਪ੍ਰਧਾਨ ਆ, ਮੇਰੇ ਤੇ ਪੰਮਾ ਮਾਨਹਾਨੀ ਦਾਅਵਾ ਕਰੇ, ਮੈਂ ਚੱਲੂਗਾ ਜੀ।
ਅੱਛਾ ਜੀ, ਤੇ ਜਿਹੜੀ ਉਹ ਉਹਨਾਂ ਦੇ ਹੱਕ 'ਚ ਉਹ ਪ੍ਰਚਾਰ ਕਰ ਰਹੇ ਆ, ਕੀ ਉਹਨਾਂ ਦੀ ਨਾਲ ਹੀ ਹੋ?
ਉਹ ਭਾਜੀ ਪੈਸੇ ਲੈ ਉਹਨਾਂ ਪੈਸੇ ਲਏ
ਅੱਛਾ, ਪੈਸੇ ਲੈ ਕੇ ਗੁਰਜੀਤ ਔਜਲਾ ਦੇ ਹੱਕ 'ਚ ਪ੍ਰਚਾਰ ਕਰ ਰਹੇ ਆ।
ਪਰਚਾ।
ਠੀਕ।